ਚਰਨਾਂ ਨਾਲ ਲਾਇਆ ਏ ਜੇ ਲਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ। ਚਰਨਾਂ ਨਾਲ ਲਾਇਆ ਏ ਜੇ ਲਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ।
ਚਰਨਾਂ ਨਾਲ ਲਾਇਆ ਏ ਜੇ ਲਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ, ਲਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ।
ਆਕਾ ਤੇ ਗੁਲਾਮਾਂ ਦਾ ਮੈਂ ਬਣਿਆ ਗੁਲਾਮਾਂ, ਲੋਕੀ ਕਹਿੰਦੇ ਖਾਸ ਮੈਨੂੰ ਆਮਾਂ ਤੋਂ ਵੀ ਆਵਾਂ, ਲੋਕੀ ਕਹਿੰਦੇ
ਖਾਸ ਮੈਨੂੰ ਆਮਾਂ ਤੋਂ ਵੀ ਆਵਾਂ।
ਓ ਪੜਦਾ ਜੇ ਪਾਇਆ ਏ, ਪੜਦਾ ਪਾਇਆ ਏ, ਪੜਦਾ ਜੇ ਪਾਇਆ ਏ, ਪਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ।
ਮੰਦਿਆਂ ਨਿਭਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ, ਚੰਗਿਆਂ ਜਾਂ ਮੰਦਿਆਂ ਨਿਭਾਈ ਰੱਖੀ ਦਾਤਿਆ।
ਓ ਹਸ਼ਰ ਦਿਹਾੜੇ ਜਦੋਂ, ਓ ਹਸ਼ਰ ਦਿਹਾੜੇ ਜਦੋਂ ਮੇਰੇ ਲੇਖਾਂ ਨੂੰ ਫਰੋਲਣਾ, ਓ ਸ਼ਰਮ ਦੇ ਮਾਰੇ ਮੈਂ ਤੇ ਕੁਝ ਵੀ ਨਹੀਂ ਬੋਲਣਾ, ਸ਼ਰਮ ਦੇ ਮਾਰੇ ਮੈਂ ਤੇ
ਕੁਝ ਵੀ ਨਹੀਂ ਬੋਲਣਾ, ਸ਼ਰਮ ਦੇ ਮਾਰੇ ਮੈਂ ਤੇ ਕੁਝ ਵੀ ਨਹੀਂ ਬੋਲਣਾ।
ਸੀਨੇ ਨਾਲ ਲਾਇਆ ਏ, ਸੀਨੇ ਨਾਲ ਸੀਨੇ ਨਾਲ ਲਾਇਆ ਏ, ਲਾਈ।
ਅੱਜ ਆਪਾਂ ਜਿਹੜੇ ਸਥਾਨ 'ਤੇ ਬੈਠੇ ਹਾਂ, ਇਹ ਪੁਰਾਤਨ ਜਗ੍ਹਾ ਹੈ। ਬਹੁਤ ਸਾਰੇ ਰਿਸ਼ੀ ਮੁਨੀ ਇੱਥੇ ਤਪ ਕਰਕੇ ਗਏ ਆ। ਹੁਣ ਕਰੀਬਨ 30 ਸਾਲ ਤੋਂ ਇਸ ਅਸਥਾਨ 'ਤੇ ਸੱਚਖੰਡ ਵਾਸੀ ਸੰਤ ਬਾਬਾ ਦਰਸ਼ਨ ਸਿੰਘ ਜੀ ਹੀਰਾ ਦਾਸ ਜੀ ਨੇ ਇਹ ਜਗ੍ਹਾ ਨੂੰ ਦੁਬਾਰਾ ਆਬਾਦ ਕੀਤਾ। ਉਹਨਾਂ ਦੇ ਗੱਦੀ ਨਸ਼ੀਨ ਸੰਤ ਬਾਬਾ ਹਰਮੇਲ ਸਿੰਘ ਜੀ ਦੀ ਦੇਖ ਰੇਖ ਹੇਠ ਹੁਣ ਜਿੰਨੇ ਵੀ ਪ੍ਰੋਗਰਾਮ ਆ ਸਾਰੇ ਮਨਾਏ ਜਾਂਦੇ ਆ। ਅੱਜ ਦੇ ਸਮੇਂ ਦੇ ਵਿੱਚ ਹੁਣ 11 ਸਤੰਬਰ ਨੂੰ ਬਾਬਾ ਸ਼੍ਰੀ ਚੰਦ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅਖੰਡ ਪਾਠ ਪ੍ਰਾਰੰਭ ਹੋਣਗੇ, ਜਿਨ੍ਹਾਂ ਦੇ 13 ਤਰੀਕ ਨੂੰ ਭੋਗ ਪਾਏ ਜਾਣੇ ਆ। ਇਸ ਅਸਥਾਨ 'ਤੇ ਰਾਗੀ ਢਾਡੀ, ਕੀਰਤਨੀਏ, ਕਥਾਵਾਚਕ ਸਾਰੇ ਗੁਰਮੁਖ ਪਿਆਰੇ ਆਉਂਦੇ ਆ, ਜੋ ਕਿ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਅਸ਼ੀਰਵਾਦ ਸੰਤ ਬਾਬਾ ਹਰਮੇਲ ਸਿੰਘ ਜੀ ਬਖਸ਼ਦੇ ਆ। ਸਤਿਗੁਰਾਂ ਦਾ ਓਟ ਆਸਰਾ ਲੈ ਕੇ ਬੜੀ ਧੂਮ-ਧਾਮ ਨਾਲ ਇਸ ਅਸਥਾਨ 'ਤੇ ਪ੍ਰੋਗਰਾਮ ਕੀਤੇ ਜਾਂਦੇ ਆ। ਲੰਗਰ ਹਰ ਟਾਈਮ ਲੰਗਰ ਤਿਆਰ ਬਰ ਤਿਆਰ ਸੰਗਤਾਂ ਵਾਸਤੇ ਮਿਲਦਾ ਹੈ, ਜੋ ਵੀ ਸੰਗਤਾਂ ਦੇ ਸੰਯੋਗ ਨਾਲ ਇਸ ਅਸਥਾਨ ਦੀ ਮਰਯਾਦਾ ਹੈ, ਗੁਰਮਰਯਾਦਾ ਅਨੁਸਾਰ ਇਹ ਪੂਰੀ ਕੀਤੀ ਜਾਂਦੀ ਹੈ। ਹਰ ਤਰ੍ਹਾਂ ਦਾ ਕੋਈ ਵੀ ਜੋ ਵੀ ਇੱਥੇ ਆਉਂਦਾ, ਉਹਨੂੰ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ। ਇਸ ਅਸਥਾਨ 'ਤੇ ਸੰਤ ਬਾਬਾ ਦਰਸ਼ਨ ਸਿੰਘ ਜੀ ਹੀਰਾ ਦਾਸ ਜੀ ਦੇ ਗੱਦੀ ਨਸ਼ੀਨ ਸੰਤ ਬਾਬਾ ਹਰਮੇਲ ਸਿੰਘ ਜੀ ਵੱਲੋਂ ਸੰਗਤਾਂ ਨੂੰ ਜੋ ਵੀ ਕਿਸੇ ਤਰ੍ਹਾਂ ਦੀ ਤਕਲੀਫ ਹੁੰਦੀ ਆ, ਉਹ ਜਿਹੜਾ ਵੀ ਇੱਥੇ ਆਉਂਦਾ, ਸੋ ਸਤਿਗੁਰਾਂ ਦੇ ਵਾਕ ਅਨੁਸਾਰ ਜੋ ਜੀ ਆਵੇ ਸੋ ਰਾਜੀ ਜਾਵੇ ਦੇ ਮਹਾਂਵਾਕਾਂ ਅਨੁਸਾਰ ਦਵਾਈ ਦਿੰਦੇ ਆ। ਸਤਿਗੁਰਾਂ ਦਾ ਓਟ ਆਸਰਾ ਲੈ ਕੇ ਨਾਲ ਨਾਲ ਬੇਨਤੀ ਕਰਦੇ ਆ ਵੀ ਪਾਠ ਕਰਿਆ ਕਰੋ, ਜਪਜੀ ਸਾਹਿਬ ਦਾ ਪਾਠ ਕਰੋ, ਰਹਿਰਾਸ ਦਾ ਪਾਠ ਕਰੋ। ਇਹ ਵੀ ਉਪਦੇਸ਼ ਗੁਰਮਰਯਾਦਾ ਅਨੁਸਾਰ ਸੰਤ ਬਾਬਾ ਹਰਮੇਲ ਸਿੰਘ ਜੀ ਵੱਲੋਂ ਬੇਨਤੀ ਕੀਤੀ ਜਾਂਦੀ ਸੰਗਤਾਂ ਨੂੰ। ਉਸ ਤੋਂ ਬਾਅਦ ਇਸ ਅਸਥਾਨ 'ਤੇ ਗੁਰਮਰਯਾਦਾ ਅਨੁਸਾਰ ਹੀ ਜਿਹੜੀਆਂ 10 ਸੰਗਰਾਂਦਾਂ, ਉਹ 12 ਸੰਗਰਾਂਦਾਂ ਉਹ ਵੀ ਮਨਾਈਆਂ ਜਾਂਦੀਆਂ ਅਤੇ 12 ਹੀ ਕਰੀਬਨ ਦਸਵੀਆਂ ਆ ਜਾਂਦੀਆਂ ਸਾਲ ਦੇ ਵਿੱਚ, ਉਹ ਵੀ ਪੂਰੀ ਧੂਮ ਧਾਮ ਨਾਲ ਮਨਾਈਆਂ ਜਾਂਦੀਆਂ। ਉਸ ਤੋਂ ਬਾਅਦ ਸੰਤ ਬਾਬਾ ਦਰਸ਼ਨ ਸਿੰਘ ਜੀ ਹੀਰਾ ਦਾਸ ਉਹਨਾਂ ਦੀ ਸਾਲਾਨਾ ਬਰਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ 8 ਮਾਰਚ ਨੂੰ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਆ, ਜੋ ਕਿ ਬੜੀ ਧੂਮ ਧਾਮ ਨਾਲ ਸੰਗਤਾਂ ਇੱਥੇ ਪਹੁੰਚਦੀਆਂ, ਸੰਤਾਂ ਮਹਾਂਪੁਰਸ਼ਾਂ ਤੋਂ ਅਸੀਰਵਾਦ ਲੈਂਦੇ ਆ ਅਤੇ ਬੜੀ ਸ਼ਰਧਾ ਭਾਵਨਾ ਰੱਖ ਕੇ ਇੱਥੇ ਆਉਂਦੇ ਆ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੁੰਦੀ। ਜੋ ਵੀ ਮਹਾਰਾਜ ਦਾ ਓਟ ਆਸਰਾ ਲੈਂਦਾ, ਉਹਨੂੰ ਉਹਦੀਆਂ ਹਰ ਖੁਸ਼ੀਆਂ ਪੂਰੀਆਂ ਹੁੰਦੀਆਂ।
ਸੰਤ ਬਾਬਾ ਹਰਮੇਲ ਸਿੰਘ ਜੀ ਜੋ ਵੀ ਕੋਈ ਬੱਚਾ ਵਿਦੇਸ਼ ਜਾਣ ਵਾਸਤੇ ਅਰਦਾਸ ਬੇਨਤੀ ਇੱਥੇ ਕਰਾਉਂਦੇ ਆ, ਉਹਨਾਂ ਦੇ ਕਾਰਜ ਮਹਾਰਾਜ ਪੂਰੇ ਕਰਦਾ। ਸਹਿਜ ਪਾਠ, ਅਖੰਡ ਪਾਠ ਉਹਨਾਂ ਵੱਲੋਂ ਕਰਵਾਏ ਜਾਂਦੇ ਆ ਗੁਰਮਰਜ਼ਾਦਾ ਅਨੁਸਾਰ, ਜਾਂ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ। ਲੰਗਰ ਦੇ ਵਿੱਚ ਸੇਵਾ ਵੀ ਕੀਤੀ ਜਾਂਦੀ ਆ, ਉਹਨਾਂ ਤੋਂ ਸੇਵਾ ਦਾ ਸੰਯੋਗ ਲਿਆ ਜਾਂਦਾ। ਹੋਰ ਇੱਕ ਜੋ ਵੀ ਮਤਲਬ ਕਿ ਵੀ ਆਪਣੇ ਮਹਾਨ ਵਰਲਡ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅਵਤਾਰ ਦਿਹਾੜਾ ਆਉਂਦਾ ਹੈ, ਉਹ ਇਸ ਸਥਾਨ ਤੋਂ ਸੰਤ ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠ ਗੋਪਾਲ ਮੋਚਨ ਲੰਗਰ ਲਾਏ ਜਾਂਦੇ ਆ। 4-5 ਦਿਨ ਪੂਰਾ ਉੱਥੇ ਲੰਗਰ ਦਾ ਪ੍ਰੋਗਰਾਮ ਤੇ ਪ੍ਰਬੰਧ ਕੀਤਾ ਜਾਂਦਾ ਸੰਤ ਬਾਬਾ ਹਰਮੇਲ ਸਿੰਘ ਜੀ ਵੱਲੋਂ। ਹੁਣ ਸੰਗਤਾਂ ਨੂੰ ਸੰਤ ਬਾਬਾ ਹਰਮੇਲ ਸਿੰਘ ਜੀ ਵੱਲੋਂ ਬਾਬਾ ਸ਼੍ਰੀ ਚੰਦ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਲੱਖ ਲੱਖ ਵਧਾਈ ਹੋਵੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ 'ਚ ਰੱਖਣ ਅਤੇ ਜੋ ਵੀ ਇਸ ਸਥਾਨ ਦੀ ਮਰਯਾਦਾ ਹੈ। ਬੋਲ ਸ਼੍ਰੀ ਭਗਵਾਨ ਚੰਦਰ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।